ਲਓ ਜੀ, ਨਿਓਮਾ ਤੋਂ ਵਾਪਸੀ ਦਾ ਸਫ਼ਰ ਸ਼ੁਰੂ ਹੈ। ਮੂਹਰੇ ਮੂਹਰੇ ਅਮਨਾ ਜਾ ਰਿਹਾ ਅਤੇ ਮੈਂ ਅਤੇ ਇੰਦਰ ਅਸੀਂ ਪਿੱਛੇ ਆ ਰਹੇ ਹਾਂ। ਬਹੁਤ ਸੋਹਣਾ ਰਸਤਾ ਹੈ, ਬਹੁਤ ਸੋਹਣੀਆਂ ਵਾਦੀਆਂ ਨੇ, ਬਹੁਤ ਮਤਲਬ ਵੀ ਕਹਿਣ ਸੁਣਨ ਤੋਂ ਪਰੇ ਦੀਆਂ ਗੱਲਾਂ ਨੇ। ਸੜਕ ਵੀ ਪੂਰੀ ਘੈਂਟ ਬਣੀ ਹੋਈ ਹੈ। ਲੇਹ ਨੂੰ ਜਾਂਦੀ ਹੈ ਵੈਸੇ, ਰਸਤੇ 'ਚੋਂ ਇਹ ਮਨਾਲੀ ਨੂੰ ਮੁੜ ਜਾਂਦੀ ਹੈ। ਅਤੇ ਮਨਾਲੀ ਨੂੰ ਜਾਂਦੇ ਹੋਏ ਸੋ ਕਾਰ ਨਾਂ ਦੀ ਲੇਕ ਆਉਂਦੀ ਹੈ ਅਤੇ ਥੋੜ੍ਹੀ ਜਿਹੀ ਅੱਗੇ ਜਾ ਕੇ ਸੋ ਮੋਰੀ ਵੀ ਆਉਂਦੀ ਹੈ।
ਉਹ ਆਉਂਦਾ ਨਾ ਐਡੀ ਦੂਰ।
ਉੱਥੋਂ ਵੀ ਦੋ ਰਸਤੇ ਅੱਗੇ ਨਿਕਲਦੇ ਨੇ। ਇਹ ਅਸੀਂ ਰਸਤੇ 'ਚ ਰੁਕਦੇ ਹੋਏ ਅੱਗੇ ਜਾ ਰਹੇ ਆਂਗੇ। ਇੱਦੋਂ ਬਾਅਦ ਫੇਰ ਮਾਹੇ ਬ੍ਰਿਜ ਜਾਂ ਮਾਹੇ ਪੁਲ ਆਊਗਾ, ਉਦੋਂ ਅੱਗੇ ਲੰਘ ਕੇ ਅਸੀਂ ਫੇਰ ਮੁੜ ਜਾਂਗੇ।
ਯਾਰ।
ਸੋਹਣੀ ਚੀਜ਼ ਨੂੰ ਸੋਹਣੀ ਕਿਹਾ ਜਾਂਦਾ।
ਉਹੀ ਪਾਣੀ ਆ, ਪਾਣੀ ਆ, ਹੁਣ ਅਸੀਂ ਪਾਣੀ ਝੀਲ ਤੇ ਦੇਖਿਆ।
ਤੂੰ ਐਂ ਯਾਰ ਕਿੱਡਾ ਸੋਹਣਾ ਦੇ ਹੈ ਕੁਦਰਤ ਦੇ ਰੰਗ।
ਨਹੀਂ ਪਤਾ ਨਹਾਉਣੇ ਲੱਗ ਗਈ।
ਚੱਲੇ ਵੀ ਗਿਆ, ਚੱਲੇ ਰਿਹਾ,
ਜਿਹੜਾ ਬੰਦਾ ਇਹਦੇ ਚ ਨਹਾ ਲੇ ਨਾ, ਜਿਹੜਾ ਬੰਦਾ ਕਹਿੰਦੇ ਇਹਦੇ ਚ ਨਹਾ ਲੇ ਨਾ, ਉਹ ਨਾ ਕਹਿੰਦੇ।
ਨਜ਼ਾਰਾ ਆ ਰਿਹਾ ਫੁੱਲ। ਹਾਂ, ਸਿੰਧੂ ਨਦੀ ਦੀ ਟ੍ਰਿਬਿਊਟਰੀ ਹੈ ਇਹ ਬੋਲੇ।
ਸਿੰਧੂ ਨਦੀ ਆ ਇਹ। ਇੱਧਰਲੇ ਪਾਸੋਂ ਵਿਊ ਅਸੀਂ ਦੇਖ ਰਹੇ ਹਾਂ, ਹੁਣ ਅਸੀਂ ਪਰਾਂ ਵਾਲੇ ਪਾਸੇ ਜਾਵਾਂਗੇ, ਛਾਲ ਮਾਰ।
ਇੰਦਰ ਮੈਨੂੰ ਇਹ ਟਿੱਚਰਾਂ ਕਰ ਰਿਹਾ ਵੀ ਤੂੰ ਜ਼ਿਆਦਾ ਐਡਵੈਂਚਰਸ ਬਣਦਾ, ਵੀ ਪਰਲੇ ਪਾਸੇ ਜਾ। ਕਦੇ ਕਹਿੰਦਾ ਵੀ ਇੱਥੇ ਨਹਾ ਕੇ ਦਿਖਾ। ਅਤੇ ਆਹ ਸਲੋ ਮੋਸ਼ਨ ਦੇ ਵਿੱਚ ਕੁਛ ਕੁ ਵੀਡੀਓਜ਼ ਅਸੀਂ ਬਣਾਈਆਂ, ਮੇਰੀ ਬਣਾਤੀ ਉਹਨਾਂ ਨੇ। ਇਸ ਤੋਂ ਅੱਗੇ ਇੱਕ ਛੋਟਾ ਜਿਹਾ ਪਾਸ ਵੀ, ਦਰਰਾ ਵੀ ਆਊਗਾ ਅਤੇ ਆਪਾਂ ਉਹ ਵੀ ਦੇਖਾਂਗੇ। ਅਤੇ ਰਸਤੇ ਵਿੱਚ ਬਹੁਤ ਸਾਰੇ ਮੈਦਾਨ ਆਉਣਗੇ ਘਾਹ ਦੇ। ਸੋ ਆਹ ਵਿੱਚ ਮਾਰਸ਼ੀ ਏਰੀਆ, ਜਾਣੀ ਕਿ ਦਲਦਲੀ ਇਲਾਕੇ ਵੀ ਹੈਗੇ, ਜਿੱਥੇ ਝੀਲਾਂ ਸੁੱਕਣ ਤੋਂ ਬਾਅਦ ਦਲਦਲ ਬਣ ਜਾਂਦੀ ਹੈ। ਲੋਕ ਇੱਥੇ ਵੀ ਕੈਂਪਿੰਗ ਕਰਨ ਬਹੁਤ ਆਉਂਦੇ ਨੇ। ਅਤੇ ਬਾਕੀ ਲੋਕ ਜਿਹੜੇ ਇੱਥੇ ਦੇ ਵਸਨੀਕ ਨੇ, ਉਹਨਾਂ ਲਈ ਇਹ ਚਰਾਂਗਾਹਾਂ ਵੀ ਨੇ। ਉਹ ਆਪਣੇ ਪਸ਼ੂਆਂ ਨੂੰ ਇੱਥੇ ਲਿਆ ਕੇ ਚਾਰਦੇ ਨੇ। ਬਹੁਤ ਸਾਰੀਆਂ ਭੇਡਾਂ ਦੇ ਇੱਜੜ ਅਸੀਂ ਇੱਥੇ ਵੀ ਦੇਖੇ, ਅਤੇ ਖੱਚਰਾਂ ਜਾਂ ਗਧੇ, ਉਹ ਉਹਨਾਂ ਨੂੰ ਵੀ ਇੱਥੇ ਵਰਤਿਆ ਜਾਂਦਾ ਸਮਾਨ ਵਗੈਰਾ ਢੋਣ ਲਈ। ਆਹੀ ਖੂਬਸੂਰਤੀ ਹੈ ਇੱਥੇ ਦੀ, ਬਿਲਕੁਲ ਰੋਡੇ ਪਹਾੜ ਜਿਨ੍ਹਾਂ ਦੇ ਉੱਪਰ ਕੋਈ ਬਨਸਪਤੀ ਨਹੀਂ, ਪਰ ਵਿੱਚ ਵਿਚਾਲੇ ਜਿੱਥੇ ਘਾਟੀ ਹੈ ਉੱਥੇ ਤੁਹਾਨੂੰ ਬਹੁਤ ਸਾਰੀ ਹਰੇ ਹਰਿਆਲੀ ਦਿਖਾਈ ਦੇਊਗੀ, ਵਿੱਚ ਵਿਚਾਲੇ ਛੋਟੀਆਂ ਛੋਟੀਆਂ ਨਦੀਆਂ, ਅਤੇ ਬਹੁਤ ਸੋਹਣਾ ਹੈ।
ਪੋਲੋਗੋਂਗਕਾ ਲਾ।
ਤੇ ਆਹ ਆ ਗਿਆ ਉਹੀ ਦੱਰਾ ਪੋਲੋਗੋਂਗਕਾ ਲਾ, ਛੋਟਾ ਜਿਹਾ ਦੱਰਾ ਇਹ। ਤੇ ਬਾਕੀ ਸੜਕਾਂ ਬਹੁਤ ਸੋਹਣੀਆਂ ਨੇ ਇੱਥੇ ਜਿਹੜੀਆਂ ਆਪਾਂ ਨੂੰ ਦਿਖਾਈ ਦੇ ਰਹੀਆਂ ਨੇ, ਸਾਰੀਆਂ ਹੀ ਸੜਕਾਂ। ਇਸ ਸਰਕਾਰ ਦੀ ਇਹ ਤਾਂ ਇੱਕ ਖਾਸੀਅਤ ਕਹਿ ਲਓ, ਭਾਵੇਂ ਇਹਨਾਂ ਦੀ ਤਾਰੀਫ ਕਹਿ ਲਓ, ਬਣਦੀ ਹੈ ਵੀ ਇਹਨਾਂ ਨੇ ਸੜਕ ਇੱਥੇ ਕੋਈ ਨਹੀਂ ਛੱਡੀ, ਸਾਰੀਆਂ ਨਵੀਆਂ ਸੜਕਾਂ ਬਣਾਤੀਆਂ ਅਤੇ ਬਹੁਤ ਸੋਹਣੀਆਂ ਅਤੇ ਬਹੁਤ ਵਧੀਆ ਸੜਕਾਂ ਬਣਾਈਆਂ ਨੇ। ਅੱਗੇ ਆਪਾਂ ਜਾ ਰਹੇ ਹਾਂ ਸੋਕਾਰ ਵੱਲ ਨੂੰ, ਜਿਹੜੀ ਕਿ ਇੱਕ ਝੀਲ ਹੈ। ਅਸਲ ਦੇ ਵਿੱਚ ਸੋਕਾਰ ਦੋ ਝੀਲਾਂ ਨੂੰ ਮਿਲ ਕੇ ਬਣਦੀ ਹੈ ਅਤੇ ਅੱਗੇ ਇੱਥੋਂ ਹੀ ਸੋ ਮੋਰੀ ਜਿਹੜੀ ਝੀਲ ਆ, ਉਹ ਵੀ ਬੜੀ ਖੂਬਸੂਰਤ ਆ, ਉਸ ਨੂੰ ਰਾਹ ਜਾਂਦਾ, ਪਰ ਅਸੀਂ ਉੱਧਰ ਨੂੰ ਨਹੀਂ ਜਾਣਾ, ਅਸੀਂ ਸੋਕਾਰ ਵੱਲ ਨੂੰ ਹੀ ਜਾ ਰਹੇ ਹਾਂ। ਬਾਕੀ ਅਗਲੇ ਸਫ਼ਰ 'ਤੇ।